ਪਿਛਲੇ ਇੱਕ ਹਫ਼ਤੇ ਤੋਂ ਜਿੰਨੇ ਵੀ ਵਿਅਕਤੀਆਂ ਦੇ ਨਾਲ ਗੱਲ ਹੋਈ ਏ, ਮੁਲਾਕਾਤ ਹੋਈ ਏ, ਉਹਨਾਂ ਕੋਲੋਂ ਉਹਨਾਂ ਨਾਲ ਵਿਚਾਰ ਹੋਇਆ, ਹਰ ਇੱਕ ਨੇ ਇੱਕੋ ਗੱਲ ਕਹੀ ਏ, ਭਾਈ ਨਰਾਇਣ ਸਿੰਘ ਨੂੰ ਦਰਬਾਰ ਸਾਹਿਬ ਇਹ ਨਹੀਂ ਕਰਨਾ ਚਾਹੀਦਾ। ਮੈਂ ਜਦੋਂ ਹਰ ਇੱਕ ਕੋਲੇ ਗੱਲ ਸੁਣਦਾ ਤੇ ਮੈਂ ਬਾਅਦ ਵਿੱਚ ਕਹਿੰਦਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹਨੇ ਸਥਾਨ ਦੀ ਚੋਣ ਠੀਕ ਨਹੀਂ ਕੀਤੀ, ਬਾਕੀ ਕੰਮ ਉਹਨੇ ਠੀਕ ਕੀਤਾ? ਤੇ ਫਿਰ ਸਾਰੇ ਹੱਸ ਕੇ ਚੁੱਪ ਕਰ ਜਾਂਦੇ ਨੇ। ਦੇ ਵਿੱਚ ਨਫ਼ਰਤ ਕਿੰਨੀ ਹੈ ਉਸ ਵਿਅਕਤੀ ਦੇ ਖਿਲਾਫ ਕਿ ਉਹ ਇਹ ਨਹੀਂ ਕਹਿੰਦੇ ਕਿ ਉਹਦੇ ਤੇ ਹਮਲਾ ਨਹੀਂ ਸੀ ਕਰਨਾ ਚਾਹੀਦਾ, ਕਹਿੰਦੇ ਨੇ ਸਥਾਨ ਦੀ ਜਗ੍ਹਾ ਦੀ ਚੋਣ ਉਹਨੇ ਉਹਨੇ ਨਰਾਇਣ ਸਿੰਘ ਨੇ ਠੀਕ ਨਹੀਂ ਕੀਤੀ। ਹਰ ਇੱਕ ਧਿਰ ਨੂੰ ਇਹ ਮੰਨਣਾ ਚਾਹੀਦਾ ਕਿ ਉਹਦਾ ਉਹਦੇ ਹਿਰਦੇ ਜ਼ਖਮੀ ਸੀ। ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲੇ ਨੇ ਉਹਦੇ ਹਿਰਦਿਆਂ ਨੂੰ ਸ਼ਾਂਤ ਨਹੀਂ ਕੀਤਾ। ਇੱਕ ਵਿਸ਼ੇਸ਼ ਮਹੱਤਤਾ ਰੱਖਦੇ ਨੇ। ਦੋ ਦਸੰਬਰ ਨੂੰ ਪੰਥ ਦੇ ਗੁਨਹਗਾਰਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਔਰ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਉਹਨਾਂ ਨੂੰ ਧਾਰਮਿਕ ਸਜ਼ਾ ਲਗਾਈ। ਫਕਰੇ ਕੌਮ ਮਨਸੂਖ ਕੀਤਾ ਗਿਆ। ਹਾਲਾਂਕਿ ਜਿਹੜੀ ਸ਼ੀਲਡ ਮਿਲਦੀ ਹੈ ਪ੍ਰਕਾਸ਼ ਸਿੰਘ ਬਾਦਲ ਨੂੰ, ਜਿਹੜੀ ਅਕਾਲ ਤਖਤ ਸਾਹਿਬ ਤੋਂ ਸ਼ੀਲਡ ਮਿਲੀ ਹੈ, ਸਾਡੀ ਜਾਣਕਾਰੀ ਅਨੁਸਾਰ ਹਾਲੀ ਵਾਪਸ ਨਹੀਂ ਕੀਤੀ ਗਈ। ਉਹ ਸ਼ੀਲਡ ਵਾਪਸ ਹੋਣੀ ਚਾਹੀਦੀ ਹੈ। ਜਿਹੜੀ ਤਨਖਾਹ ਦੀ ਸ਼ੁਰੂਆਤ ਤਿੰਨ ਤਰੀਕ ਤੋਂ ਹੋਣੀ ਸੀ, ਉਸ ਦਿਨ ਭਾਈ ਨਰਾਇਣ ਸਿੰਘ ਦਰਬਾਰ ਸਾਹਿਬ ਆਉਂਦੇ ਨੇ। ਮੈਂ ਇੱਥੇ ਤੁਹਾਨੂੰ ਦੱਸ ਦਿਆਂ ਕਿ ਸ਼ਨੀਵਾਰ ਨੂੰ ਜਦੋਂ ਭਾਈ ਨਰਾਇਣ ਸਿੰਘ ਦੀ ਅਦਾਲਤ ਦੇ ਵਿੱਚ ਤਾਰੀਖ ਸੀ, ਉਸ ਦਿਨ ਮੇਰਾ ਮਨ ਕੀਤਾ ਕਿ ਮੈਂ ਉਹਨਾਂ ਨੂੰ ਮਿਲਾਂ ਜਾ ਕੇ, ਔਰ ਮੈਂ ਚਲਾ ਗਿਆ। ਵਕੀਲ ਸਾਹਿਬਾਨਾਂ ਦੇ ਨਾਲ ਮੈਂ ਕੋਰਟ ਦੇ ਵਿੱਚ ਗਿਆ, ਉਹਨਾਂ ਨੂੰ ਅੰਦਰ ਲਿਆਂਦਾ ਗਿਆ, ਫਤਿਹ ਦੀ ਸਾਂਝ ਪਈ। ਏਜੰਸੀਆਂ ਦਾ, ਪੁਲਿਸ ਦਾ ਬਹੁਤ ਦਬਾਅ ਸੀ, ਬਹੁਤ ਸਖਤੀ ਸੀ, ਮਿਲਣ ਤੋਂ ਸਾਨੂੰ ਵਰਜਿਆ ਗਿਆ ਔਰ ਦੂਰ ਦੂਰ ਖੜੇ ਹੋ ਕੇ ਅਸੀਂ ਆਪਸ ਵਿੱਚ ਜੋ ਚੰਦ ਮਿੰਟਾਂ ਦੇ ਵਿੱਚ ਕੁਝ ਸ਼ਬਦਾਂ ਦੀ ਅਸੀਂ ਆਪਸ ਵਿੱਚ ਸਾਂਝ ਪਾਈ। ਤਿੰਨ ਤਰੀਕ ਨੂੰ ਜਦੋਂ ਭਾਈ ਨਰਾਇਣ ਸਿੰਘ ਦਰਬਾਰ ਸਾਹਿਬ ਆਉਂਦੇ ਨੇ ਤੇ ਚਾਰ ਦੀ ਘਟਨਾ ਵਾਪਰਦੀ ਏ, ਉਸ ਤੋਂ ਬਾਅਦ ਇੱਕ ਬੜਾ ਵੱਡਾ ਵਾਵੇਲਾ ਅਕਾਲੀ ਦਲ ਵੱਲੋਂ ਖੜਾ ਕੀਤਾ ਜਾਂਦਾ ਹੈ ਕਿ ਇਹ ਇੱਕ ਸਾਜ਼ਿਸ਼ ਦੇ ਤਹਿਤ ਹਮਲਾ ਕੀਤਾ ਗਿਆ।
ਪਹਿਲਾਂ ਕਿਹਾ ਗਿਆ ਇਹ ਆਈਐਸਆਈ ਦੀ ਸਾਜ਼ਿਸ਼ ਹੈ। ਫਿਰ ਨਾਲ ਦੇ ਨਾਲ ਜਿਵੇਂ ਜਿਵੇਂ ਅਕਾਲੀ ਦਲ ਨੂੰ ਹੋਰ ਇਲਜ਼ਾਮ ਹੁੰਦਾ ਗਿਆ, ਫਿਰ ਉਹਨਾਂ ਨੇ ਕਿਹਾ ਇਹ ਆਪ ਸਰਕਾਰ ਦੀ ਸਾਜ਼ਿਸ਼ ਹੈ। ਸੋ ਦੋ ਸਾਜ਼ਿਸ਼ਾਂ ਅਕਾਲੀ ਦਲ ਨੇ ਕਹੀਆਂ, ਇੱਕ ਆਈਐਸਆਈ ਦੀ, ਇੱਕ ਪੰਜਾਬ ਦੀ ਆਪ ਸਰਕਾਰ ਦੀ। ਫਿਰ ਉਸ ਤੋਂ ਬਾਅਦ ਉਹਦੇ ਕੇਸਾਂ ਨੂੰ ਲੈ ਕੇ ਉਹਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹ ਨਹੀਂ ਦੱਸਿਆ ਗਿਆ ਕਿ ਕੇਸ ਕਾਹਦੇ ਨੇ। ਇੱਕੀ ਦੇ ਇੱਕੀ ਕੇਸ ਮੂਵਮੈਂਟ ਨਾਲ ਜੁੜੇ ਹੋਏ ਨੇ ਤੇ ਇਹ ਉਹੀ ਮੂਵਮੈਂਟ ਹੈ ਜਿਹਦੇ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਪੱਬਾਂ ਭਾਰ ਹੋਈ ਫਿਰਦੀ ਹੈ। ਕੋਈ ਦੋ ਮੂਵਮੈਂਟ ਨਹੀਂ ਰਹੀ ਚੱਲੀਆਂ ਇੱਥੇ, ਮੂਵਮੈਂਟ ਇੱਕ ਹੀ ਚੱਲੀ ਹੈ ਇੱਥੇ। ਉਸੇ ਮੂਵਮੈਂਟ ਤਹਿਤ ਬੰਦੀ ਸਿੰਘ ਅੰਦਰ ਨੇ, ਉਸੇ ਮੂਵਮੈਂਟ ਤਹਿਤ ਭਾਈ ਨਰਾਇਣ ਸਿੰਘ ਵਰਗਿਆਂ ਨੇ ਸੰਘਰਸ਼ ਵਿੱਚ ਯੋਗਦਾਨ ਪਾਇਆ। ਫਿਰ ਤੀਜਾ ਹਮਲਾ ਇਹਨਾਂ ਨੇ ਕੀਤਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਸ ਕਰਕੇ ਅਕਾਲ ਤਖਤ ਸਾਹਿਬ ਨੂੰ ਭਾਈ ਨਰਾਇਣ ਸਿੰਘ ਨੂੰ ਪੰਥ ਚੋਂ ਛੇਕਣ ਦੀ ਗੱਲ ਕੀਤੀ। ਪਿਛਲੇ ਇੱਕ ਹਫ਼ਤੇ ਤੋਂ ਜਿੰਨੇ ਵੀ ਵਿਅਕਤੀਆਂ ਦੇ ਨਾਲ ਗੱਲ ਹੋਈ ਏ, ਮੁਲਾਕਾਤ ਹੋਈ ਏ, ਉਹਨਾਂ ਕੋਲੋਂ ਉਹਨਾਂ ਨਾਲ ਵਿਚਾਰ ਹੋਇਆ, ਹਰ ਇੱਕ ਨੇ ਇੱਕੋ ਗੱਲ ਕਹੀ ਏ, ਭਾਈ ਨਰਾਇਣ ਸਿੰਘ ਨੂੰ ਦਰਬਾਰ ਸਾਹਿਬ ਇਹ ਨਹੀਂ ਕਰਨਾ ਚਾਹੀਦਾ। ਮੈਂ ਜਦੋਂ ਹਰ ਇੱਕ ਕੋਲੇ ਗੱਲ ਸੁਣਦਾ ਤੇ ਮੈਂ ਬਾਅਦ ਵਿੱਚ ਕਹਿੰਦਾ, ਤੁਹਾਡਾ ਕਹਿਣ ਦਾ ਮਤਲਬ ਹੈ ਉਹਨੇ ਸਥਾਨ ਦੀ ਚੋਣ ਠੀਕ ਨਹੀਂ ਕੀਤੀ, ਬਾਕੀ ਕੰਮ ਉਹਨੇ ਠੀਕ ਕੀਤਾ? ਤੇ ਫਿਰ ਸਾਰੇ ਹੱਸ ਕੇ ਚੁੱਪ ਕਰ ਜਾਂਦੇ ਨੇ। ਮਤਲਬ ਇਹ ਨਹੀਂ ਕੋਈ ਕਹਿੰਦਾ ਕਿ ਉਹਨੂੰ ਕਰਨਾ ਨਹੀਂ ਸੀ ਚਾਹੀਦਾ, ਕਹਿੰਦੇ ਨੇ ਜਗ੍ਹਾ ਉਹਨੇ ਠੀਕ ਚੋਣ ਨਹੀਂ ਕੀਤੀ। ਤੁਸੀਂ ਆਪ ਦੇਖੋ ਵੀ ਲੋਕਾਂ ਦੇ ਵਿੱਚ ਨਫ਼ਰਤ ਕਿੰਨੀ ਹੈ ਉਸ ਵਿਅਕਤੀ ਦੇ ਖਿਲਾਫ, ਕਿ ਉਹ ਇਹ ਨਹੀਂ ਕਹਿੰਦੇ ਕਿ ਉਹਦੇ ਤੇ ਹਮਲਾ ਨਹੀਂ ਸੀ ਕਰਨਾ ਚਾਹੀਦਾ, ਕਹਿੰਦੇ ਨੇ ਸਥਾਨ ਦੀ ਜਗ੍ਹਾ ਦੀ ਚੋਣ ਉਹਨੇ ਉਹਨੇ ਨਰਾਇਣ ਸਿੰਘ ਨੇ ਠੀਕ ਨਹੀਂ ਕੀਤੀ। ਸੋ ਮੇਰੇ ਮਨ ਦੇ ਵਿੱਚ ਇਹ ਸਾਰੇ ਸਵਾਲ ਸੀਗੇ। ਮੈਂ ਜਾਂਦਿਆਂ ਸਾਰ ਇਹ ਸਾਰੇ ਸਵਾਲ ਉਹਨਾਂ ਦੇ ਅੱਗੇ ਰੱਖ ਦਿੱਤੇ। ਉਹਨਾਂ ਨੇ ਸੁਣੇ, ਉਹਨਾਂ ਨੇ ਕਿਹਾ ਕਿ ਮੈਂ ਇਸ ਸਾਰੇ ਸਵਾਲਾਂ ਦੇ ਜਵਾਬ ਆਪਣੇ ਪੰਥ ਨੂੰ, ਆਪਣੀ ਕੌਮ ਨੂੰ ਲਿਖ ਕੇ ਦਿਆਂਗਾ। ਮੇਰੀ ਇਹ ਸਮਝ ਹੈ ਕਿ ਮੈਂ ਕਿਸ ਸਥਾਨ ਤੇ ਆ ਕੇ, ਕਿਸ ਮੁਕੱਦਸ ਸਥਾਨ ਤੇ ਆ ਕੇ ਕੀ ਕੀਤਾ ਹੈ। ਮੇਰੀ ਸਮਝ ਹੈ। ਮੈਂ ਘਰੋਂ ਮਰਨ ਲਈ ਹੀ ਆਇਆ ਸੀ। ਮੈਨੂੰ ਕਹਿੰਦੇ ਜਦੋਂ ਮੈਂ ਘਰੋਂ ਸਵੇਰੇ ਤੁਰਿਆ ਨਾ, ਮੈਂ ਤਿੰਨ ਤਰੀਕ ਦੀ ਗੱਲ ਬਾਅਦ ਵਿੱਚ ਦੱਸਾਂਗਾ, ਚਾਰ ਤਰੀਕ ਕਹਿੰਦੇ ਜਦੋਂ ਮੈਂ ਸਵੇਰੇ ਘਰੋਂ ਤੁਰਿਆ, ਮੈਂ ਆਪਣਾ ਮੋਬਾਈਲ ਉਵੇਂ ਦੇ ਉਵੇਂ ਸਿਰਹਾਣੇ ਤੇ ਰੱਖ ਦਿੱਤਾ। ਮੈਂ ਕੋਈ ਚੀਜ਼ ਆਪਣੀ ਨਹੀਂ ਛੇੜੀ, ਕਿਉਂਕਿ ਮੈਨੂੰ ਪਤਾ ਸੀ ਕਿ ਹੋ ਸਕਦਾ ਕਿ ਮੈਂ ਵਾਪਸ ਨਾ ਆਵਾਂ, ਜਾਂ ਹੋ ਸਕਦਾ ਕਿ ਮੈਂ ਪਰ ਜੀਵਨ ਮੈਨੂੰ ਜੇਲ੍ਹ ਵਿੱਚ ਹੀ ਬਿਤਾਉਣੀ ਪਵੇ। ਸੋ ਮੈਂ ਮੈਂਟਲੀ ਪ੍ਰਿਪੇਅਰ ਹੋ ਕੇ ਪੂਰਨ ਰੂਪ ਦੇ ਵਿੱਚ ਆਇਆ ਤੇ ਮੈਂ ਕਿਸੇ ਦੇ ਨਾਲ ਕੋਈ ਗੱਲ ਨਹੀਂ ਕੀਤੀ, ਮੈਂ ਕਿਸੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਤਿੰਨ ਤਰੀਕ ਦੀਆਂ ਜਿਹੜੀਆਂ ਵੀਡੀਓ ਸਾਹਮਣੇ ਆਈਆਂ, ਉਸ ਵੀਡੀਓ ਦੇ ਵਿੱਚ ਐਸਪੀ ਹਰਪਾਲ ਸਿੰਘ ਨੂੰ ਉਹ ਹੱਥ ਮਿਲਾ ਰਹੇ ਨੇ, ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਦੇ ਦਫ਼ਤਰ ਉਹਨਾਂ ਨੂੰ ਮਿਲਣ ਗਏ ਨੇ ਤੇ ਉਹਨਾਂ ਨੂੰ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਵੀ ਮਿਲੇ ਨੇ। ਉਹਨਾਂ ਨੇ ਕਿਹਾ, ਮੈਨੂੰ ਉਹ ਤਿੰਨ ਤਰੀਕ ਸਾਰੇ ਅੰਦਰ ਮਿਲੇ, ਮੈਂ ਬੀਬੀ ਜੀ ਦੇ ਆਪ ਦਫ਼ਤਰ ਗਿਆ ਔਰ ਮੈਂ ਉਹਨਾਂ ਨੂੰ ਵਧਾਈ ਵੀ ਦਿੱਤੀ ਤੇ ਮੈਂ ਉਹਨਾਂ ਨੂੰ ਸੁਝਾਅ ਵੀ ਦਿੱਤੇ ਕਿ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਲਈ ਤੁਹਾਨੂੰ ਕਿਹੜੇ-ਕਿਹੜੇ ਕਦਮ ਚੁੱਕਣੇ ਚਾਹੀਦੇ ਨੇ। ਲੇਕਿਨ ਕੱਲ ਸ਼ਾਮੀ ਪੀਟੀਸੀ ਤੇ ਅਕਾਲੀ ਦਲ ਨੇ ਇੱਕ ਸਪੈਸ਼ਲ ਪ੍ਰੋਗਰਾਮ ਕਰਾ ਕੇ ਬੀਬੀ ਸਤਵੰਤ ਕੌਰ ਦੇ ਉੱਤੇ ਉਂਗਲ ਚੁੱਕੀ ਕਿ ਉਹ ਭਾਈ ਨਰਾਇਣ ਸਿੰਘ ਦੇ ਨਾਲ ਮਿਲ ਕੇ ਜਾਂ ਉਹਨਾਂ ਦੀ ਉਹਨਾਂ ਦੀ ਨੌਲੇਜ ਦੇ ਵਿੱਚ ਇਹ ਘਟਨਾ ਵਾਪਰੀ ਹੈ। ਭਾਈ ਨਰਾਇਣ ਸਿੰਘ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਸ਼ਾਇਦ ਤਿੰਨ ਤਰੀਕ ਤੇ ਉਹਨਾਂ ਨੇ ਆਪਣੇ ਆਪ ਨਾਲ ਵੀ ਅਜੇ ਇਹ ਫੈਸਲਾ ਨਹੀਂ ਸੀ ਕੀਤਾ। ਤਿੰਨ ਤਰੀਕ ਹਾਲੀ ਉਹਨਾਂ ਨੇ ਆਪਣੇ ਆਪ ਨਾਲ ਵੀ ਇਹ ਫੈਸਲਾ ਨਹੀਂ ਸੀ ਕੀਤਾ, ਕਿਸੇ ਹੋਰ ਨਾਲ ਤੇ ਕਰਨਾ ਦੂਰ ਦੀ ਗੱਲ ਹੈ। ਸੋ ਚਾਰ ਤਰੀਕ ਜਦੋਂ ਆਏ ਨੇ, ਉਹ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਪ੍ਰਪੇਅਰ ਹੋ ਕੇ ਆਪਣੇ ਅੰਦਰ ਆਪਣੇ ਅੰਦਰ ਹਰ ਸਵਾਲ ਦਾ ਜਵਾਬ ਲੈ ਕੇ ਆਏ ਨੇ ਤੇ ਉਹਨਾਂ ਨੇ ਕਿਹਾ ਕਿ ਇਹ ਗੱਲਾਂ ਜਿਹੜੀਆਂ ਮੇਰੇ ਉੱਤੇ ਉੱਠ ਰਹੀਆਂ ਨੇ, ਮੇਰੇ ਐਕਸ਼ਨ ਦੇ ਉੱਤੇ ਉੱਠ ਰਹੀਆਂ ਨੇ, ਮੈਂ ਇਹਨਾਂ ਦਾ ਜਵਾਬ ਖੁਦ ਸਮਾਂ ਆਉਣ ਤੇ ਜਲਦੀ ਲਿਖ ਕੇ ਆਪਣੀ ਕੌਮ ਦੇ ਸਾਹਮਣੇ ਰੱਖਾਂਗਾ। ਸੋ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਸ਼੍ਰੋਮਣੀ ਕਮੇਟੀ ਹੈ, ਕਿ ਨਰੈਣ ਸਿੰਘ ਨੂੰ ਸਿਧਾਂਤਾਂ ਦੀ ਸਾਡੇ ਸਾਰਿਆਂ ਨਾਲੋਂ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨਾਲੋਂ ਤੇ ਅਕਾਲੀ ਦਲ ਦੀ ਲੀਡਰਸ਼ਿਪ ਨਾਲੋਂ ਵੱਧ ਸਮਝ ਹੈ।
ਬੋਲੇ ਸੋ ਨਿਹਾਲ।
ਸਾਨੂੰ ਉਹਨਾਂ ਦੀ ਉਹਨਾਂ ਦੇ ਜਵਾਬ ਦਾ ਇੰਤਜ਼ਾਰ ਕਰ ਲੈਣਾ ਚਾਹੀਦਾ, ਕਾਹਲੇ ਨਹੀਂ ਪੈਣਾ ਚਾਹੀਦਾ। ਔਰ ਮੇਰੇ ਖਿਆਲ ਨਾਲ ਕਿ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਹੀ ਕਿਸੇ ਪਾਸਿਓਂ ਨਹੀਂ ਉੱਠਣੀ ਚਾਹੀਦੀ। ਹਰ ਇੱਕ ਧਿਰ ਨੂੰ ਇਹ ਮੰਨਣਾ ਚਾਹੀਦਾ ਕਿ ਉਹਦਾ ਉਹਦੇ ਹਿਰਦੇ ਜ਼ਖਮੀ ਸੀ। ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲੇ ਨੇ ਉਹਦੇ ਹਿਰਦਿਆਂ ਨੂੰ ਸ਼ਾਂਤ ਨਹੀਂ ਕੀਤਾ। ਔਰ ਜਿਹੜੀ ਜਿਹੜੀ ਗੱਲ ਉਹਨਾਂ ਨੂੰ ਤਿੰਨ ਤਰੀਕ ਸਵੇਰੇ ਆ ਕੇ ਸਭ ਤੋਂ ਵੱਧ ਉਹਨਾਂ ਦੇ ਅੰਦਰ ਉਹਨਾਂ ਨੂੰ ਚੁੱਭੀ ਹੈ ਨਾ, ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਕਿਉਂਕਿ ਇਹ ਗੱਲਾਂ ਉਹ ਖੁਦ ਆਪ ਕਰਨਗੇ, ਜਿਹੜੀ ਸਭ ਤੋਂ ਵੱਧ ਉਹਨਾਂ ਨੂੰ ਚੁੱਭੀ ਹੈ, ਕਹਿੰਦੇ ਜਦੋਂ ਮੈਂ ਦੇਖਣ ਗਿਆ ਮੈਂ ਦੇਖਣ ਗਿਆ ਤੇ ਪੰਥ ਦਾ ਗੁਨੇਗਾਰ ਨੂੰ ਦਰਬਾਰ ਸਾਹਿਬ ਦਾ ਚੋਬਦਾਰ ਬਣਾ ਕੇ ਬਾਹਰ ਬਿਠਾਇਆ ਹੋਇਆ ਸੀ। ਕਹਿੰਦੇ ਮੇਰੇ ਦਿਮਾਗ ਦੇ ਵਿੱਚ ਇੰਨੀ ਜ਼ਿਆਦਾ ਖਲਬਲੀ ਮਚੀ ਕਿ ਗੁਨੇਗਾਰ ਚੋਬਦਾਰ ਬਣ ਕੇ ਬਾਹਰ ਬੈਠਾ ਹੈ।
ਉਸ ਤੋਂ ਬਾਅਦ ਦੀ ਗੱਲ ਉਹ ਆਪੇ ਕਰਨਗੇ ਤੁਹਾਡੇ ਨਾਲ।
ਜਿੰਦਾ ਸ਼ਹੀਦ ਨਰਾਇਣ ਸਿੰਘ ਚੌੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ
ਜਿੰਦਾ ਸ਼ਹੀਦ ਨਰਾਇਣ ਸਿੰਘ ਚੌੜਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੁਸੀਂ ਅੱਜ ਇੱਥੇ ਚੱਲ ਕੇ ਆਏ ਹੋ ਉਹਨਾਂ ਨਾਲ ਇਕਜੁੱਟਤਾ ਪ੍ਰਗਟਾਉਣ ਲਈ। ਮੈਂ ਅਕਾਲੀ ਦਲ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ ਤੇ ਜਥੇਦਾਰ ਸਾਹਿਬਾਨਾਂ ਨੂੰ ਵੀ ਇਹ ਕਹਿਣਾ, ਜਿਹੜਾ ਬੰਦਾ ਸਿਰ ਤੇ ਤਲੀ ਤੇ ਸਿਰ ਰੱਖ ਕੇ ਘਰੋਂ ਮਰਨ ਆਇਆ ਹੋਵੇ, ਉਹ ਕਦੇ ਕਿਸੇ ਦਾ ਏਜੰਟ ਨਹੀਂ ਹੁੰਦਾ, ਉਹ ਗੁਰੂ ਦਾ ਸੱਚਾ ਸਿੱਖ ਹੁੰਦਾ।
ਬੋਲੇ ਸੋ ਨਿਹਾਲ।
ਸੋ ਉਹਦੇ ਖਿਲਾਫ ਕਿਸੇ ਨੂੰ ਸੋਚਣਾ ਵੀ ਨਹੀਂ ਚਾਹੀਦਾ ਕਾਰਵਾਈ ਕਰਨ ਲਈ, ਤੇ ਉਹਨੂੰ ਉਹਦੇ ਜਵਾਬ ਦਾ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਕਰਨਾ ਚਾਹੀਦਾ। ਉਹ ਆਪਣਾ ਪੱਖ ਆਪ ਰੱਖੇਗਾ, ਅਸੀਂ ਤਾਂ ਉਹਦੀ ਗੈਰ ਹਾਜ਼ਰੀ ਦੇ ਵਿੱਚ ਆਪਣੀ ਡਿਊਟੀ, ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਸੋ ਅਸੀਂ ਜੋ ਮੈਮੋਰੈਂਡਮ ਅੱਜ ਸਾਰਿਆਂ ਦੇ ਰਾਏ ਮਸ਼ਵਰੇ ਦੇ ਨਾਲ ਤਿਆਰ ਕੀਤਾ, ਅੰਦਰ ਜਾ ਕੇ ਅਰਦਾਸ ਕਰਕੇ ਅਸੀਂ ਜਿੰਨੇ ਜ਼ਿੰਮੇਵਾਰ ਆਏ ਹੋ, ਜੇ ਕੋਈ ਨਹੀਂ ਵੀ ਬੋਲਿਆ ਉਹ ਵੀ ਜ਼ਿੰਮੇਵਾਰ ਹੈ ਸਾਡੇ ਲਈ, ਉਹ ਵੀ ਉਹਦੇ ਤੇ ਸਾਈਨ ਕਰੇ। ਅਸੀਂ ਪੰਜ ਸਿੰਘ ਸਾਹਿਬਾਨਾਂ ਦੀ ਨਜ਼ਰ ਕਰੀਏ, ਉਹਨਾਂ ਦੇ ਸਾਹਮਣੇ ਉਹਨਾਂ ਦੇ ਧਿਆਨ ਵਿੱਚ ਲਈਏ ਕਿ ਸਿੱਖ ਭਾਵਨਾਵਾਂ ਕੀ ਨੇ, ਪੰਥਕ ਭਾਵਨਾਵਾਂ ਕੀ ਹੈ, ਤਾਂ ਕਿ ਉਹ ਆਪਣੇ ਫੈਸਲੇ ਵੇਲੇ ਪੰਥਕ ਭਾਵਨਾ ਨੂੰ ਨਜ਼ਰ ਅੰਦਾਜ਼ ਨਾ ਕਰ ਸਕਣ। ਭਾਈ ਭੁਪਿੰਦਰ ਸਿੰਘ ਜਰਮਨੀ ਤੋਂ ਅਖੰਡ ਕੀਰਤਨੀ ਜਥੇ ਦੇ ਵੱਲੋਂ ਸਪੈਸ਼ਲ ਆਏ ਨੇ ਇਸ ਪ੍ਰੋਗਰਾਮ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਵੀ ਆਏ ਹੋ, ਆਪਾਂ ਚੱਲ ਕੇ ਅਰਦਾਸ ਕਰੀਏ। ਅਰਦਾਸ ਤੋਂ ਬਾਅਦ ਅਸੀਂ ਇਹ ਮਤਾ ਪਕਾ ਕੇ ਉੱਥੋਂ ਸਾਈਨ ਕਰਕੇ ਤੇ ਫਿਰ ਪੰਜ ਸਿੰਘ ਆ ਕੇ ਸਕੱਤਰੇਤ ਦੇ ਵਿੱਚ ਮਤਾ ਸਬਮਿਟ ਕਰੀਏ। ਔਰ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅੱਜ ਇਸ ਪ੍ਰੋਗਰਾਮ ਦੇ ਵਿੱਚ ਆਉਣ ਨਾਲ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋਈ। ਇਹ ਹਾਲੀ ਹਾਲੀ ਇਹ ਪੰਥਕ ਸੰਕਟ ਚੱਲਣਾ ਹੈ। ਇਹਨਾਂ ਨੂੰ ਬਾਈ ਤਰੀਕ ਦਾ ਟਾਈਮ ਹੈ, ਤੁਸੀਂ ਦੇਖਿਓ ਬਾਈ ਤਰੀਕ ਤੋਂ ਬਾਅਦ ਜਿਹੜੇ ਅਧੂਰੇ ਅਧੂਰਾ ਇਨਸਾਫ ਹੋਇਆ ਵੀ ਹੈ ਨਾ, ਇਹ ਅਧੂਰਾ ਇਨਸਾਫ ਵੀ ਅੱਧਾ ਕੱਟ ਕੇ ਰਹਿ ਜਾਣਾ। ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਤੋੜਨ ਦੀ ਤਿਆਰੀ 'ਚ ਨੇ ਔਰ ਇਹਨਾਂ ਨੇ ਕੱਲ ਬਹੱਤਰ ਘੰਟੇ ਦੀ ਅੰਤਰਿਮ ਕਮੇਟੀ ਦੀ ਐਮਰਜੈਂਸੀ ਮੀਟਿੰਗ ਫਿਰ ਸੱਦ ਲਈ ਹੈ। ਦੇਖੋ ਹੁਣ ਹਰ ਉਹ ਵਿਅਕਤੀ, ਚਾਹੇ ਜਥੇਦਾਰ ਹੀ ਹੈ, ਜਿਹੜਾ ਇਹਨਾਂ ਦੇ ਰਾਹ 'ਚ ਰੋੜਾ ਬਣ ਰਿਹਾ, ਇਹ ਉਹਨਾਂ ਨੂੰ ਛਾਂਗੀ ਜਾਣਗੇ, ਇਹ ਉਹਨਾਂ ਨੂੰ ਕੱਟੀ ਜਾਣਗੇ, ਕਿਉਂਕਿ ਇਹਨਾਂ ਨੇ ਅਖੀਰ ਤੇ ਕਰਨਾ ਉਹੀ ਹੈ। ਔਰ ਜਦੋਂ ਇਹ ਸਭ ਕੁਝ ਉਹੀ ਕਰਨਗੇ ਜੋ ਇਹਨਾਂ ਦੇ ਖੁਰਾਫਾਤੀ ਦਿਮਾਗ ਦੇ ਵਿੱਚ ਹੈ, ਤਾਂ ਤੁਸੀਂ ਦੇਖੋ ਕਿ ਜਥੇਦਾਰਾਂ ਦੇ ਕੀ ਭੱਲ ਰਹਿ ਜਾਏਗੀ, ਕੀ ਇੱਜ਼ਤ ਰਹਿ ਜਾਏਗੀ ਜਿਹੜੀ ਦੋ ਤਰੀਕ ਨੂੰ ਉਹਨਾਂ ਦੀ ਸਾਖ ਬਣੀ ਸੀ। ਸੋ ਇਹ ਜਥੇਦਾਰਾਂ ਲਈ ਵੀ ਇੱਕ ਇਮਤਿਹਾਨ ਦੀ ਘੜੀ ਆ ਰਹੀ ਹੈ ਬਾਈ ਤਰੀਕ ਤੋਂ ਬਾਅਦ। ਦੇਖਦੇ ਹਾਂ ਇਹਨਾਂ ਜਥੇਦਾਰਾਂ ਦੇ ਵਿੱਚ ਕੌਣ ਸੁਰਖਰੂ ਹੋ ਕੇ ਪੰਥ ਦੀਆਂ ਭਾਵਨਾ ਅਨੁਸਾਰ ਨਿੱਤਰਦਾ। ਤੁਹਾਡੇ ਸਾਰਿਆਂ ਦੇ ਆਉਣ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।